ਕੱਲ ਮੈਨੂੰ ਆਪਣੇ WhatsApp number ਦੇ ਉੱਤੇ ਕਾਲ ਰਿਸੀਵ ਹੁੰਦੀ ਆ, ਜਿਹੜਾ ਕੰਟਰੀ ਕੋਡ +92 ਹੁੰਦਾ ਔਰ ਉਹਦੇ ਉੱਤੇ ਕਿਸੇ ਫੇਕ ਬੰਦੇ ਦੀ ਕਾਲ ਹੁੰਦੀ ਹੈ, ਜਿਹਨੇ ਇੱਕ IPS police officer ਦੀ ਡਿਸਪਲੇ ਪਿਕਚਰ DP ਰਾਹੀਂ ਯੂਜ਼ ਕੀਤੀ ਹੁੰਦੀ ਹੈ।
ਤੇ ਤਲਾਸ਼ੀ ਲਈ ਤੁਹਾਡੇ ਰਾਹੁਲ ਦੀ, ਕੁਝ ਨਿਕਲਿਆ। ਜਦੋਂ ਦੂਜਿਆਂ ਦੀ ਤਲਾਸ਼ੀ ਲਈ ਪਿਸਟਲ ਬਰਾਮਦ ਹੋਏ ਹੈ, ਡਰੱਗਸ ਬਰਾਮਦ ਹੋਈ ਹੈ ਉਹਨਾਂ ਤੋਂ।
ਕਿ ਤੁਹਾਡਾ ਬੱਚਾ ਅਸੀਂ ਫਲਾਣੀ ਜਗ੍ਹਾ ਤੋਂ ਗੈਂਗਸਟਰਸ ਦੇ ਨਾਲ ਉਹਨੂੰ ਅਰੈਸਟ ਕਰ ਲਿਆ, ਉਹਦੇ ਕੋਲੋਂ ਹਥਿਆਰ ਬਰਾਮਦ ਹੋਏ ਆ, ਡਰੱਗਸ ਬਰਾਮਦ ਹੋਈਆਂ, ਤੇ ਉਹ ਮੰਗ ਕਰਦੇ ਆ ਕਿ ਤਕਰੀਬਨ 50,000 ਰੁਪਇਆ ਉਹਨਾਂ ਨੂੰ ਗੂਗਲ ਪੇ ਦੇ ਰਾਹੀਂ ਭੇਜ ਦਿੱਤਾ ਜਾਵੇ।
ਹੈਲੋ ਡੈਡੀ, ਹੈਲੋ, ਤੁਸੀਂ ਛੁਡਾ ਲਓ ਮੈਨੂੰ, ਬਹੁਤ ਕੁੱਟਿਆ ਪੁਲਿਸ ਵਾਲਾ ਡੈਡੀ।
ਸਾਈਬਰ ਕ੍ਰਿਮੀਨਲਸ ਇਦਾਂ ਦੀਆਂ ਕਾਲਸ ਦਾ ਸਹਾਰਾ ਲੈ ਕੇ ਪੈਸੇ ਇਕੱਠੇ ਕਰਦੇ ਆ, ਐਕਸਟੋਰਟ ਕਰਦੇ ਆ ਮਨੀ, ਉਹਨਾਂ ਦੇ ਡਰ, ਉਹਨਾਂ ਦੇ ਭੈ, ਉਹਨਾਂ ਦੀ ਐਂਜ਼ਾਈਟੀ ਦਾ ਫਾਇਦਾ ਚੁੱਕਦੇ ਹੋਏ।
ਵੀਰ ਜੀ, 50,000 ਰੁਪਇਆ ਤੁਹਾਨੂੰ ਪੇ ਕਰਨਾ ਪਏਗਾ ਅਗਰ ਮੁੰਡਾ ਬਾਹਰ ਕਢਵਾਉਣਾ ਹੈ।
ਔਰ ਇਹਨਾਂ ਸਾਰੇ ਫਰਾਡ ਸਾਈਬਰ ਕ੍ਰਿਮੀਨਲਸ ਦੇ ਝਾਂਸੇ ਦੇ ਵਿੱਚ ਆ ਕੇ ਆਪਣੀ ਕੀਮਤੀ ਖੂਨ ਪਸੀਨੇ ਦੀ ਹੱਡ ਚੀਰਵੀਂ ਕਮਾਈ ਗਵਾ ਨਾ ਬੈਠਣ।
ਸਰ, ਆਣਾ ਆਉਣਾ ਕਿਤੇ ਨਹੀਂ, ਤੁਸੀਂ ਗੂਗਲ ਪੇ, ਫੋਨ ਪੇ, ਪੇਟੀਐਮ ਰਾਹੀਂ ਕਰਦੇ ਹੋ ਜਾਂ ਬੈਂਕ ਅਕਾਊਂਟ 'ਚ ਕਰਦੇ ਹੋ?
ਇੰਜੀਨੀਅਰ ਪਵਨਦੀਪ ਸ਼ਰਮਾ ਜੀ। ਆ ਦੇਖੋ, ਕੱਲ ਮੈਨੂੰ ਆਪਣੇ WhatsApp number ਦੇ ਉੱਤੇ ਕਾਲ ਰਿਸੀਵ ਹੁੰਦੀ ਆ, ਜਿਹੜਾ ਕੰਟਰੀ ਕੋਡ +92 ਹੁੰਦਾ ਔਰ ਉਹਦੇ ਉੱਤੇ ਕਿਸੇ ਫੇਕ ਬੰਦੇ ਦੀ ਕਾਲ ਹੁੰਦੀ ਹੈ, ਜਿਹਨੇ ਇੱਕ IPS police officer ਦੀ ਡਿਸਪਲੇ ਪਿਕਚਰ DP ਰਾਹੀਂ ਯੂਜ਼ ਕੀਤੀ ਹੁੰਦੀ ਹੈ ਔਰ ਉਹ ਕਹਿੰਦਾ ਹੈ ਕਿ ਤੁਹਾਡਾ ਬੱਚਾ ਅਸੀਂ ਫਲਾਣੀ ਜਗ੍ਹਾ ਤੋਂ ਗੈਂਗਸਟਰਸ ਦੇ ਨਾਲ ਉਹਨੂੰ ਅਰੈਸਟ ਕਰ ਲਿਆ, ਉਹਦੇ ਕੋਲੋਂ ਹਥਿਆਰ ਬਰਾਮਦ ਹੋਏ ਆ, ਡਰੱਗਸ ਬਰਾਮਦ ਹੋਈਆਂ ਔਰ ਹੋਰ ਬਹੁਤ ਸਾਰੇ ਇਲਜ਼ਾਮ ਉਹ ਤਰਾਸ਼ੀ ਕਰਦਾ ਆ। ਔਰ ਸਭ ਤੋਂ ਇੰਪੋਰਟੈਂਟ ਗੱਲ ਤਾਂ ਇਹ ਹੈਗੀ ਆ ਕਿ ਇਹ ਇਹਨਾਂ ਲੋਕਾਂ ਦਾ ਮੈਥਡ ਹੁੰਦਾ ਕਿਵੇਂ ਠੱਗੀ ਕਰਨੀ ਆ। ਉਸ ਤੋਂ ਬਾਅਦ ਮੈਂ ਉਹਨੂੰ ਫਨੀ ਵੇ ਦੇ ਨਾਲ ਪੁੱਛਦਾ ਹਾਂ ਕਿ ਉਹਦਾ ਅਰੈਸਟ ਜੇ ਕਰ ਲਿਆ ਤਾਂ ਉਹਨੂੰ ਛਡਾਉਣਾ ਕਿਵੇਂ ਆ, ਤੇ ਉਹ ਮੰਗ ਕਰਦੇ ਆ ਕਿ ਤਕਰੀਬਨ 50,000 ਰੁਪਇਆ ਉਹਨਾਂ ਨੂੰ ਗੂਗਲ ਪੇ ਦੇ ਰਾਹੀਂ ਭੇਜ ਦਿੱਤਾ ਜਾਵੇ ਜਾਂ ਕੋਈ ਵੀ ਇੰਟਰਨੈਟ ਦੀ ਸੁਵਿਧਾ ਬੈਂਕਿੰਗ ਦੀ ਯੂਜ਼ ਕਰਦੇ ਹੋ ਤੇ ਉਹਦੇ ਰਾਹੀਂ ਉਹਨਾਂ ਨੇ ਇੱਕ ਨੰਬਰ ਸਾਨੂੰ ਦਿੱਤਾ, ਉਹਦੇ ਰਾਹੀਂ ਕਿਹਾ ਕਿ ਸਾਨੂੰ ਇਸ ਨੰਬਰ ਦੇ ਉੱਤੇ ਪੈਸੇ ਭੇਜ ਦਿਓ। ਜਦ ਕਿ ਸਮਝਣ ਵਾਲੀ ਗੱਲ ਇਹ ਹੈ, ਬੜੀ ਅਵੇਅਰਨੈਸ ਲੋਕਾਂ ਨੂੰ ਰੱਖਣ ਦੀ ਗੱਲ ਹੈਗੀ ਆ ਇਹਦੇ ਵਿੱਚ ਕਿ ਜਿਹੜੇ ਲੋਕ ਕੰਮਕਾਰ ਦੇ ਵਿੱਚ ਬਿਜ਼ੀ ਹੁੰਦੇ ਆ, ਜਿਹੜੇ ਰੋਜ਼ਾਨਾ ਰੂਟੀਨ ਦੇ ਵਿੱਚ ਆਪਣੀ ਦਿਹਾੜੀ ਤਬਕੇ ਦੇ ਵਿੱਚ ਵੀ ਬਿਜ਼ੀ ਹੁੰਦੇ ਆ, ਰੁਜ਼ਗਾਰ ਘਰ ਪਰਿਵਾਰ ਚਲਾਉਣ ਦੇ ਵਿੱਚ ਬਿਜ਼ੀ ਹੁੰਦੇ ਆ, ਉਹਨਾਂ ਨੂੰ ਕਈ ਵਾਰ ਬਜ਼ੁਰਗਾਂ ਨੂੰ, ਘਰ ਦੇ ਮੈਂਬਰਸ ਨੂੰ ਇਦਾਂ ਦੀਆਂ ਕਾਲਸ ਆ ਜਾਂਦੀਆਂ ਜਿਹੜੀਆਂ ਫੋਰਜ ਕਾਲਸ ਹੁੰਦੀਆਂ, ਫੇਕ ਕਾਲਸ ਹੁੰਦੀਆਂ, ਜਿਹਦੇ ਵਿੱਚ ਸਾਈਬਰ ਕ੍ਰਿਮੀਨਲਸ ਇਦਾਂ ਦੀਆਂ ਕਾਲਸ ਦਾ ਸਹਾਰਾ ਲੈ ਕੇ ਪੈਸੇ ਇਕੱਠੇ ਕਰਦੇ ਆ, ਐਕਸਟੋਰਟ ਕਰਦੇ ਆ ਮਨੀ, ਉਹਨਾਂ ਦੇ ਡਰ, ਉਹਨਾਂ ਦੇ ਭੈ, ਉਹਨਾਂ ਦੀ ਐਂਜ਼ਾਈਟੀ ਦਾ ਫਾਇਦਾ ਚੁੱਕਦੇ ਹੋਏ ਝੂਠੇ ਹੀ ਉਹਨਾਂ ਦੇ ਵੌਇਸਸ ਕਲੋਨ ਕਰਕੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਉਹਨਾਂ ਨੂੰ ਕਾਲ ਕਰ ਦਿੰਦੇ ਆ। ਤੇ ਬਜ਼ੁਰਗਾਂ ਨੂੰ, ਸੀਨੀਅਰ ਸਿਟੀਜ਼ਨਸ ਨੂੰ ਅਕਸਰ ਲੱਗਦਾ ਕਿ ਵਾਕਈ ਉਹਨਾਂ ਦੇ ਬੱਚੇ ਦੇ ਨਾਲ ਕੋਈ ਇਦਾਂ ਦਾ ਹਾਦਸਾ ਦਰਪੇਸ਼ ਆ ਗਿਆ, ਜਿਹਦੇ ਨਾਲ ਉਹ ਡਰ ਕੇ ਉਹਨਾਂ ਦੇ ਅਕਾਊਂਟਸ ਦੇ ਵਿੱਚ ਪੈਸੇ ਪਾ ਦਿੰਦੇ ਆ। ਮੇਰੇ ਮਾਮਲੇ ਦੇ ਵਿੱਚ ਤੇ ਸਿੱਧਾ ਸਮਝ ਆਉਂਦਾ, ਮੈਂ ਅਜੇ ਅਨਮੈਰਿਡ ਆ ਤੇ ਮੇਰਾ ਬੱਚਾ ਕਿਵੇਂ ਅਰੈਸਟ ਹੋ ਸਕਦਾ? ਸੋ ਇਸ ਕਰਕੇ ਇਹ ਬੜੀ ਟੈਕਨੀਕਲ ਗੱਲ ਆ। ਮੈਂ ਉਸੇ ਵੇਲੇ ਹੀ ਭਾਂਪ ਗਿਆ ਕਿ ਇੱਕ ਫੇਕ ਕਾਲ ਹੈ, ਇੱਕ ਆਟੋਮੇਟਿਡ ਕਾਲ ਹੈ। ਜਿਹੜੇ ਵੀ ਸਾਈਬਰ ਕ੍ਰਿਮੀਨਲਸ ਹਥਕੰਡੇ ਅਪਣਾਉਂਦੇ ਆ, ਨਵੇਂ ਤਰੀਕੇ ਕੱਢਦੇ ਆ ਠੱਗੀਆਂ ਮਾਰਨ ਦੇ, ਲੋਕਾਂ ਕੋਲੋਂ ਪੈਸੇ ਖੱਟਣ ਦੇ, ਪਰ ਜਦੋਂ ਆਮ ਆਵਾਮਾਂ ਨੂੰ ਸਮਝ ਆਉਂਦੀ ਆ, ਆਵਾਮ ਨੂੰ, ਕਿ ਉਹਨਾਂ ਨਾਲ ਇਹ ਠੱਗੀ ਹੋ ਗਈ ਆ, ਓਨੇ ਚਿਰ ਨੂੰ ਉਹਨਾਂ ਦਾ ਅਕਾਊਂਟ ਖਾਲੀ ਹੋ ਚੁੱਕਿਆ ਹੁੰਦਾ। ਸੋ ਇਸ ਕਰਕੇ ਇਹ ਪ੍ਰੋਮਿਨੈਂਟਲੀ ਲੋਕਾਂ ਨੂੰ ਇਹਨਾਂ ਚੀਜ਼ਾਂ ਤੋਂ ਆਪਣੀ ਬਚਤ ਕਰਨੀ ਚਾਹੀਦੀ ਆ। ਅਨਅਵੇਅਰ ਲੋਕਾਂ ਨੂੰ ਮਿਲਣਾ ਨਹੀਂ ਚਾਹੀਦਾ, ਉਹਨਾਂ ਦੇ ਫੋਨ ਕਾਲਸ ਨਹੀਂ ਲੈਣੇ ਚਾਹੀਦੇ। ਕੋਈ ਅਨਆਥੈਂਟੀਕੇਟ ਲਿੰਕ ਆ ਜਾਂਦਾ, ਉਹਨੂੰ ਕਲਿੱਕ ਨਹੀਂ ਕਰਨਾ ਚਾਹੀਦਾ। ਇਦਾਂ ਦੀ ਫੇਕ ਕਾਲ ਰਿਸੀਵ ਹੁੰਦੀ ਆ, ਕੋਈ ਆਫੀਸਰ ਆਪਣੇ ਆਪ ਨੂੰ ਪੋਜ਼ ਕਰੇ ਤੇ ਸਾਈਬਰ crime ਨੂੰ ਦੱਸਣਾ ਚਾਹੀਦਾ, ਲੋਕਲ police ਨੂੰ ਇਨਫੋਰਮ ਕਰਨਾ ਚਾਹੀਦਾ ਔਰ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੋਂ ਗੁਰੇਜ਼ ਕਰਨਾ ਚਾਹੀਦਾ, ਜਿਹਦੇ ਨਾਲ ਵੌਇਸ ਫਿਸ਼ਿੰਗ ਕਾਲਸ ਵੀ ਇਦਾਂ ਦੀਆਂ ਇਸਤੇਮਾਲ ਕਰਦੇ ਆ। ਕਈ ਵਾਰ ਕਹਿ ਦਿੰਦੇ ਆ ਤੁਹਾਡਾ ਸਿਮ ਬੰਦ ਹੋਣ ਵਾਲਾ ਆ, ਤੁਸੀਂ ਆਪਣੇ ਕ੍ਰੈਡੈਂਸ਼ੀਅਲਸ ਭੇਜੋ। ਕਈ ਵਾਰ ਕਹਿੰਦੇ ਅਕਾਊਂਟ ਬੰਦ ਹੋਣ ਵਾਲਾ, ਕ੍ਰੈਡੈਂਸ਼ੀਅਲਸ ਭੇਜੋ। ਕਈ ਵਾਰ ਡਰੱਗਸ ਦੇ ਮਾਮਲੇ ਦੀ ਗੱਲ ਕਰਦੇ ਆ, ਪਾਰਸਲ ਦੀ ਗੱਲ ਕਰਦੇ ਆ, ਟੈਲੀਫੋਨ ਬਿੱਲ ਦੀ ਗੱਲ ਕਰਦੇ ਆ, ਬਿਜਲੀ ਦੇ ਬਿੱਲ ਦੀ ਗੱਲ ਕਰਦੇ ਆ, ਗਿਫਟ ਕਾਰਡਸ ਦੀ ਕਰਦੇ ਆ, ਲੋਟਰੀ ਫਰਾਡਸ ਦੀ ਗੱਲ ਕਰਦੇ ਆ, ਕਈ ਵਾਰ ਬੈਂਕ ਇੰਸ਼ੋਰੈਂਸ ਤੱਕ ਦੇ ਫਰਾਡਸ ਦੀ ਉਹ ਗੱਲ ਕਰਦੇ ਆ। ਸੋ ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਲੋਕਾਂ ਨੂੰ ਆਉਣਾ ਨਹੀਂ ਚਾਹੀਦਾ। ਲੋਕਾਂ ਨੂੰ ਸਾਇੰਟੀਫਿਕ ਟੈਂਪਰਾਮੈਂਟ ਰੱਖਦੇ ਹੋਏ ਜੁਡੀਸ਼ੀਅਸ ਰਹਿਣਾ ਚਾਹੀਦਾ, ਅਵੇਅਰ ਰਹਿਣਾ ਚਾਹੀਦਾ ਔਰ ਇਹਨਾਂ ਚੀਜ਼ਾਂ ਤੋਂ ਘਬਰਾਉਣਾ ਨਹੀਂ ਚਾਹੀਦਾ। ਘਬਰਾ ਕੇ ਪੈਸੇ ਆਪਣੇ ਟਰਾਂਸਫਰ ਨਹੀਂ ਕਰਨੇ ਚਾਹੀਦੇ, ਤਾਂ ਜੋ ਲੋਕ ਅਵੇਅਰਨੈਸ ਰੱਖਣ, ਚੰਗੀ ਸੋਚ ਰੱਖਣ ਤੇ ਇਹਨਾਂ ਸਾਰੀਆਂ ਘਟਨਾਵਾਂ ਪੰਜਾਬ ਦੇ ਵਿੱਚ ਰੁਕ ਸਕਣ ਔਰ ਲੋਕਾਂ ਨੂੰ ਅਲਟੀਮੇਟਲੀ ਬਿਨਾਂ ਘਬਰਾਏ ਆਪਣੇ ਲੋਕਲ police ਸਟੇਸ਼ਨ ਔਰ ਸਾਈਬਰ ਕ੍ਰਿਮੀਨਲ ਆਫਿਸ ਦੇ ਵਿੱਚ ਜਲਦ ਤੋਂ ਜਲਦ ਇਨਫੋਰਮ ਕਰ ਦੇਣਾ ਚਾਹੀਦਾ। ਦੇਖੋ, ਮੈਂ police ਨੂੰ ਇਨਫੋਰਮ ਕਰ ਦਿੱਤਾ ਹੈ, ਲੋਕਲੀ ਵੀ ਸਾਰਿਆਂ ਨੂੰ ਮੈਂਸ਼ਨ ਕਰ ਦਿੱਤਾ ਹੈ, ਜਿਹਦੇ ਵਿੱਚ ਉਹਨਾਂ ਨੂੰ ਦੱਸਿਆ ਗਿਆ ਕਿ ਇਦਾਂ ਸਾਰੀਆਂ ਕ੍ਰਿਮੀਨਲ ਐਕਟੀਵਿਟੀਜ਼ ਹੋ ਰਹੀਆਂ, ਇੰਟਰਨੈਟ ਦੇ ਰਾਹੀਂ ਲੋਕਾਂ ਨੂੰ ਕਾਲਸ ਆ ਰਹੀਆਂ, ਈਮੇਲਸ ਆ ਰਹੀਆਂ, ਡਾਰਕ ਵੈਬ ਦਾ ਇਹਦੇ ਵਿੱਚ ਵੱਡਾ ਇਸਤੇਮਾਲ ਹੋ ਰਿਹਾ, ਲੋਕਾਂ ਨੂੰ ਡਿਜੀਟਲੀ ਅਰੈਸਟ ਕੀਤਾ ਜਾ ਰਿਹਾ, ਕਈਆਂ ਨੂੰ ਅਨਆਥੋਰਾਈਜ਼ਡ ਐਪਸ ਡਾਊਨਲੋਡ ਕਰਨ ਲਈ ਕਿਹਾ ਜਾ ਰਿਹਾ, ਕਈਆਂ ਨੂੰ ਸਕਾਈਪ ਡਾਊਨਲੋਡ ਕਰਨ ਲਈ ਕਿਹਾ ਜਾ ਰਿਹਾ। ਬਹੁਤ ਵੱਡੇ ਮਾਮਲੇ ਸਾਰੇ ਦੇਸ਼ ਦੇ ਵਿੱਚ ਆਏ ਆ। ਇੱਕ ਜਰਨਲਿਸਟ ਬੜਾ ਪ੍ਰੋਮੀਨੈਂਟ, ਜਿਹਦੇ ਕੋਲੋਂ 1 ਕਰੋੜ 2 ਲੱਖ ਰੁਪਏ ਉਹਦੇ ਖਾਤੇ ਦੇ ਵਿੱਚੋਂ ਕੱਢ ਲਿਆ ਗਿਆ। ਅੱਛੇ ਅੱਛੇ ਡਾਕਟਰਸ ਨਾਲ ਇਹ ਸਾਰੇ ਹਾਦਸੇ ਪੇਸ਼ ਆ ਰਹੇ ਆ। ਵੱਡੇ ਆਫੀਸਰਸ ਨੂੰ ਕਾਲਸ ਆ ਰਹੀਆਂ, police ਆਫੀਸਰਸ ਨੂੰ ਕਾਲ ਆ ਰਹੀਆਂ, ਇੱਥੋਂ ਤੱਕ ਕਿ ਜਿਹੜੇ ਇਹਨਾਂ ਮਾਮਲਿਆਂ ਨੂੰ ਡੀਲ ਕਰਦੇ ਉਹਨਾਂ ਲੋਕਾਂ ਨੂੰ ਵੀ ਕਾਲ ਆ ਜਾਂਦੀ ਹੈ। ਸੋ ਇਸ ਕਰਕੇ ਅਲਟੀਮੇਟ ਇਹ ਮੇਰੀ ਗੱਲ ਦਾ ਇਹੀ ਮੈਸੇਜ ਆ ਕਿ ਲੋਕ ਇਹਨਾਂ ਗੱਲਾਂ ਤੋਂ ਘਬਰਾਉਣ ਨਾ, ਡਰਨ ਨਾ, ਲੋਕ ਬੜੀ ਇਹਦੇ ਵਿੱਚ ਸਤਰਕਤਾ ਦਾ ਧਿਆਨ ਰੱਖਣ, ਲੋਕ ਵਿਜੀਲੈਂਟ ਰਹਿਣ, ਜੁਡੀਸ਼ੀਅਸ ਰਹਿਣ ਔਰ ਇਹਨਾਂ ਸਾਰੇ ਫਰਾਡ ਸਾਈਬਰ ਕ੍ਰਿਮੀਨਲਸ ਦੇ ਝਾਂਸੇ ਦੇ ਵਿੱਚ ਆ ਕੇ ਆਪਣੀ ਕੀਮਤੀ ਖੂਨ ਪਸੀਨੇ ਦੀ ਹੱਡ ਚੀਰਵੀਂ ਕਮਾਈ ਗਵਾ ਨਾ ਬੈਠਣ।